ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਕੁਲ ਦੇ ਪਰੋਹਤ ਨਾਲ ਹੋਈ। ਜਾਂ ਗੁਰੂ ਨਾਨਕ ਜੀ 9 ਬਰਸਾਂ ਦਾ ਹੋਇਆ ਤਾਂ ਜਨੇਊ ਪਾਵਨ ਦੀ ਰੀਤ ਕਰਨ ਵਾਸਤੇ ਕਾਲੂ ਨੇ ਪੁਰੋਹਿਤ ਹਰਦਿਆਲ ਕੋ ਬੁਲਾਇਆ। ਸ਼ੁਭ ਮਹੂਰਤ ਦੇਖ ਕਰ ਪੁਰੋਹਿਤ ਜੀ ਨੇ ਸਭ ਸਮੱਗਰੀ ਮੰਗਵਾਈ। ਜੋ ਜਾਤ ਭਾਈ ਕਾਲੂ ਕੇ ਥੇ ਸਭ ਕੋ ਕਹਾ, और ब्राह्मण जो वहाँ रहते थे सबको न्योता दिया। सब भाई बंद जाति के और ब्राह्मण भी इकट्त्र होए के श्री गुरु बाबा जी के जनेऊ पावने लगे। स्थान को लेपन कर वेद विध चौक पूर्ण किया। बेदी वंश के सब भाई और ब्राह्मण जो वेद विध के ज्ञाता थे सर्वत्र इकट्ठे होए के बैठे। ਬਾਬਾ ਨਾਨਕ ਜੀ ਕੋ ਇਸ਼ਨਾਨ ਕਰਵਾ ਕੇ ਬੁਲਾਇਆ ਤਾਂ ਬਾਬਾ ਜੀ ਇਸ਼ਨਾਨ ਕਰਕੇ ਆਏ ਬੈਠੇ। ऐसे शोभा पावते हैं जैसे सब तारा मंडल में चंद्रमा शोभा पावत है। पुरोहित ने क्षत्रियों की रीत वेद व्रत सब करवाई। सो पुरातन रीत थी और कुलाचार सब सिखाने लगा। संध्या तर्पण, ਸਿਖਾ ਸੂਤ, ਧੋਤੀ, ਜਨੇਊ, ਮਾਲਾ, ਤਿਲਕ, ਖਟ ਕਰਮ ਗੁਰੂ ਜੀ ਨੂੰ ਸਿਖਾਵਣੇ ਲਗਾ। ਤੋ ਸਰਬ ਸਮਰੱਥ ਗੁਰੂ ਨਾਨਕ ਜੀ ਮੁਕਤ ਭੁਗਤ ਕੇ ਦੇਣੇ ਵਾਲੇ ਪੁਰੋਹਿਤ ਨੂੰ ਕਹਿਣੇ ਲੱਗੇ, ਹੇ ਮਿਸਰ ਜੀ, ਇਸ ਜਨੇਊ ਕੋ ਪਾਏ ਤੇ ਕਿਆ ਅਧਿਕਤਾ ਹੁੰਦੀ ਹੈ? ਇਸ ਜਨੇਊ ਪਾਏ ਦਾ ਕਿਆ ਧਰਮ ਹੈ ਔਰ ਕੌਣ ਪਦਵੀ ਮਿਲਦੀ ਹੈ ਔਰ ਇਸ ਦੇ ਨਾ ਪਹਿਰਨੇ ਕਰ ਕਿਹੜੀ ਊਣਤਾ ਹੁੰਦੀ ਹੈ? ਤਾਂ ਹਰਦਿਆਲ ਜੀ ਬੋਲੇ, ਇਸ ਜਨੇਊ ਦੇ ਪਹਿਨੇ ਬਿਨਾ ਅਪਵਿੱਤਰ ਹੁੰਦਾ ਹੈ, ਚੌਂਕੇ ਦਾ ਅਧਿਕਾਰ ਹੁੰਦਾ ਨਹੀਂ, ਅਪਵਿੱਤਰ ਰਹਿੰਦਾ ਹੈ। ਜਬ ਵੇਦ ਕੀ ਵਿਧੀ ਪੂਰਵਕ ਖੱਤਰੀ ਬ੍ਰਾਹਮਣ ਇਸ ਜਨੇਊ ਕੋ ਪਹਿਰਤੇ हैं ਤਬ ਸਭ ਕਰਮ ਧਰਮ ਕੇ ਅਧਿਕਾਰੀ ਹੁੰਦੇ ਹਨ। ਤਾਂ ਫਿਰ ਗੁਰੂ ਜੀ ਕਿਹਾ, ਸੁਣੋ ਪੰਡਤ ਜੀ, ਖੱਤਰੀ ਬ੍ਰਾਹਮਣ ਹੋਏ ਕਰ ਜਨੇਊ ਗਲ ਪਾਇਆ ਅਰ ਬੁਰੇ ਕਰਮ ਥੀ ਨਾ ਟਲਿਆ, ਖੋਟੇ ਕਰਮ ਕਰਦਾ ਹੀ ਰਹਿਆ, ਤਾਂ ਬ੍ਰਾਹਮਣ ਖੱਤਰੀ ਜਨੇਊ ਪਾਏ ਕੇ ਬਾਹਰਲੇ ਧਰਮ ਨੂੰ ਕਿਆ ਕਰੇਗਾ? ਧਨ ਦੇ ਵਾਸਤੇ ਹਿੰਸਾ, ਦਰੋਹ, ਅਧਰਮ, ਅੰਤ ਪਰਯੰਤ ਦੁਸ਼ਟਤਾ, ਝੂਠ, ਚੁਗਲੀ ਕੀਤੀ, ਤਬ ਉਹ ਖੱਤਰੀ ਬ੍ਰਾਹਮਣ ਨਹੀਂ ਚੰਡਾਲ ਹੈ। ਅੰਤ ਕੋ ਜਮਰਾਜ ਕੀ ਸਾਸਨਾ ਪਾਵੇਗਾ। ਤਿਸਨੇ ਜਨੇਊ ਪਾਏ ਕਾ ਕਿਆ ਫਲ ਹੋਇਆ? ਇਹਾਂ ਜੋ ਪਾਪ ਕਰੇਗਾ ਨਰਕ ਭੋਗੇਗਾ। ਜਬ ਇਹ ਵਾਰਤਾ ਗੁਰੂ ਜੀ ਨੇ ਕਹੀ ਤਾਂ ਜਿਤਨੇ ਲੋਕ ਬੈਠੇ ਸਨ ਸਭ ਹੈਰਾਨ ਹੋਏ ਗਏ। ਮਨ ਮੇਂ ਕਹਿਣੇ ਲਗੇ, ਹੇ ਪਰਮੇਸ਼ਰ ਜੀ, ਅਜੇ ਤਾਂ ਇਹ ਬਾਲਕ ਰੂਪ ਹੈ ਅਤੇ ਕੈਸੀਆਂ ਬਾਤਾਂ ਕਰਦਾ ਹੈ। ਤਾਂ ਫਿਰ ਪੰਡਤ ਨੇ ਕਿਹਾ, ਹੇ ਨਾਨਕ ਜੀ, ਉਹ ਕੌਣ ਸਾ ਜਨੇਊ ਹੈ ਜਿਸ ਜਨੇਊ ਕੇ ਪਾਏ ਤੇ ਇਸ ਪ੍ਰਾਣੀ ਕਾ ਧਰਮ ਰਹਿੰਦਾ ਹੈ? ਤਾਂ ਬਾਬੇ ਜੀ ਨੇ ਇਹ ਸ਼ਲੋਕ ਕਹਿਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈਤਾ ਪਾਂਡੇ ਘਤ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੇ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਤਿਸ ਦਾ ਪਰਮਾਰਥ ਗੁਰੂ ਨਾਨਕ ਜੀ ਕਹਿੰਦੇ ਹਨ, ਸੁਣੋ ਪੰਡਤ ਜੀ, ਇਸ ਦੇਹੀ ਕਾ ਧਰਮ ਜਨੇਊ ਪਾਏ ਤੇ ਤਉ ਰਹਿੰਦਾ ਹੈ ਜੋ ਦਇਆ ਕਪਾਹ ਕਰੇ ਅਰ ਸੰਤੋਖ ਦਾ ਸੂਤ ਕਰੇ ਅਰ ਸੱਤ ਕਾ ਵਟ ਚੜਾਵੇ ਅਰ ਜਤ ਦੀਆਂ ਗੰਢਾਂ ਦੇਵੇ, ਤਾਂ ਇਸ ਦੇ ਅੰਦਰ ਦਇਆ ਸੰਤੋਖ ਦਾ ਜਨੇਊ ਪਵੇ ਤਾਂ ਤੱਗ ਹੋਵੇ। ਅਤੇ ਸੁਣੋ ਪੰਡਤ ਜੀ, ਇਹ ਕਪਾਹ ਦਾ ਜਨੇਊ ਤਾਂ ਮੇਰੇ ਕੰਮ ਨਹੀਂ, ਅਰ ਕਪਾਹ ਦਾ ਸੂਤ ਵੱਟ ਕੇ ਕਾਹੇ ਕੋ ਗਵਾਵਤੇ ਹੋ? ਇਸ ਕਪਾਹ ਕਾ ਸੂਤ ਵੱਟਿਆ ਹੋਇਆ ਕਿਤੇ ਕੰਮ ਨਹੀਂ। ਇਸ ਕਪਾਹ ਕਾ ਸੂਤ ਅੱਗ ਵਿੱਚ ਪਾਇਆਂ ਜਲ ਜਾਂਦਾ ਹੈ, ਅਰ ਗਲ ਪਾਏ ਤੇ ਮੈਲ ਲੱਗ ਕਰ ਪੁਰਾਣਾ ਹੋਏ ਕੇ ਟੁੱਟ ਜਾਂਦਾ ਹੈ। ਅਰ ਜੋ ਦਇਆ ਸੰਤੋਖ ਕਾ ਅਤੇ ਜਤ ਸਤ ਕਾ ਜਨੇਊ ਹੈ, ਉਸ ਨੂੰ ਨਾ ਕਦੀ ਮੈਲ ਲੱਗਦੀ ਹੈ, ਨਾ ਕਦੇ ਪੁਰਾਣਾ ਹੁੰਦਾ ਹੈ, ਨਾ ਕਦੇ ਟੁੱਟਦਾ ਹੀ ਹੈ। ਸੁਣੋ ਪੰਡਤ ਜੀ, ਧੰਨ ਉਹ ਪੁਰਖ ਹਨ ਜਿਨ੍ਹਾਂ ਨੇ ਦਇਆ ਸੰਤੋਖ ਜਤ ਸਤ ਕਾ ਜਨੇਊ ਪਾਇਆ ਹੈ। ਅਤੇ ਪੰਡਤ ਜੀ, ਇਹ ਕਪਾਹ ਦਾ ਜਨੇਊ ਕੁਛ ਨਹੀਂ, ਇਹ ਜਨੇਊ ਸਭ ਝੂਠੇ ਹਨ। ਜੇ ਤਾਂ ਉਹ ਸੱਚ ਕਾ ਜਨੇਊ ਤੇਰੇ ਪਾਸ ਹੈ ਤਾਂ ਤੂੰ ਮੇਰੇ ਗਲ ਪਾਓ, ਨਹੀਂ ਤਾਂ ਨਾ ਪਾਓ। ਪੰਡਤ ਨੇ ਕਿਹਾ, ਹੇ ਨਾਨਕ ਜੀ, ਇਹ ਜਨੇਊ ਤਾਂ ਅਸਾਂ ਅੱਜ ਨਹੀਂ ਥਾਪਿਆ। ਜੇ ਤਾਂ ਇਹ ਜਨੇਊ ਸਾਡਾ ਕੀਤਾ ਹੋਇਆ ਹੋਵੇ ਤਾਂ ਤੂੰ ਅਸਾਂ ਨੂੰ ਮਨ੍ਹਾ ਕਰ ਜੀ, ਪਰ ਇਹ ਜਨੇਊ ਪਿੱਛੇ ਵੀ ਆਦਿ ਅੰਤ ਹੁੰਦਾ ਆਇਆ ਹੈ। ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਹੇ ਪੰਡਤ ਜੀ, ਇਹ ਜਨੇਊ ਤਾਂ ਇੱਥੇ ਹੀ ਰਹਿ ਜਾਵੇਗਾ ਅਰ ਅੱਗੇ ਤਾਂ ਨਹੀਂ ਜਾਣੇ ਕਾ। ਤਾਂ ਫੇਰ ਪਾਂਧੇ ਕਹਾ, ਹੇ ਨਾਨਕ ਜੀ, ਇਹ ਜਨੇਊ ਤਾਂ ਪਿੱਛੇ ਵੀ ਸਨਕਾਦਿਕਾਂ ਤੇ ਆਦਿ ਲੇਕਰ ਪਹਿਨ ਦੇ ਆਏ ਹਨ, ਅਤੇ ਤੂੰ ਕਿਉਂ ਮਨ੍ਹਾ ਕਰਦਾ ਹੈ? ਤਾਂ ਸ੍ਰੀ ਗੁਰੂ ਨਾਨਕ ਜੀ ਨੇ ਹੋਰ ਸ਼ਲੋਕ ਕਹਿਆ, ਚੌਕੜ ਮੁੱਲ ਆਇਆ ਬਹਿ ਚੌਂਕੈ ਪਾਇਆ, ਸਿੱਖਾਂ ਕੰਨ ਚੜਾਇਆ ਗੁਰ ਬ੍ਰਾਹਮਣਾ ਥੀਆ। ਉਹ ਮੁਆ ਉਹ ਝੜ ਪਿਆ ਵੇ ਧੱਗਾ ਗਿਆ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ। ਤਿਸ ਕਾ ਪਰਮਾਰਥ। ਗੁਰੂ ਨਾਨਕ ਜੀ ਕਹਿੰਦੇ ਹਨ, ਸੁਣੋ ਪੰਡਤ ਜੀ, ਇਹ ਐਵੇਂ ਹੀ ਗੱਲ ਹੈ। ਇਹ ਤਾਂ ਸਭੋ ਗੱਲਾਂ ਮਨੁੱਖ ਦੀਆਂ ਥਾਪੀਆਂ ਹਨ। ਆਪੇ ਹੀ ਮਨੁੱਖਾਂ ਨੇ ਚੌਂਕਾ ਪਾਇਆ, ਆਪੇ ਮਨੁੱਖ ਨੂੰ ਚੌਂਕੇ ਵਿੱਚ ਬਿਠਾਇਆ, ਤਾਂ ਆਪੇ ਹੀ ਬ੍ਰਾਹਮਣ ਨੂੰ ਗੁਰੂ ਕਰਕੇ ਸਮਝਿਆ, ਜਨੇਊ ਪਾਇਆ। ਉਸ ਮਨੁੱਖ ਨੇ ਕਿਹਾ, ਇਹ ਬ੍ਰਾਹਮਣ ਮੇਰਾ ਗੁਰੂ ਹੋਏ ਪਹੁੰਚਿਆ ਹੈ, ਜਿਸ ਨੇ ਮੈਨੂੰ ਦੀਖਿਆ ਦੇਕਰ ਜਨੇਊ ਪਾਇਆ ਹੈ। ਅਤੇ ਸੁਣੋ ਪਾਂਧਾ ਜੀ, ਜਾਂ ਉਹ ਮਨੁੱਖ ਮਰ ਗਿਆ ਤਾਂ ਉਹ ਜਨੇਊ ਵੀ ਜਲ ਗਿਆ ਅਤੇ ਉਹ ਜੀਵ ਵੀ ਬੇਤੱਗਾ ਗਿਆ। ਅਤੇ ਸੁਣੋ ਪਾਂਧਾ ਜੀ, ਬ੍ਰਾਹਮਣ ਵੀ ਉਸੇ ਜਨੇਊ ਨੂੰ ਥਾਪਣ ਜਿਹੜਾ ਜਨੇਊ ਅਗਲੀ ਦਰਗਾਹ ਵਿੱਚ ਨਾਲ ਚੱਲੇ, ਅਤੇ ਜਿਤਨੀਆਂ ਵਸਤੂ ਸੰਸਾਰ ਨੇ ਥਾਪੀਆਂ ਹਨ ਸੋ ਇੱਥੇ ਹੀ ਰਹਿ ਜਾਵਣਗੀਆਂ ਅਤੇ ਉਹ ਵਸਤਾਂ ਵੀ ਇੱਥੇ ਹੀ ਰਹੇਂਗੀ, ਅਤੇ ਸ੍ਰੀ ਪਰਮੇਸ਼ਰ ਜੀ ਕੀ ਦਰਗਾਹ ਵਿੱਚ ਉਸ ਵਸਤੂ ਕੀ ਸ਼ੋਭਾ ਨਹੀਂ ਹੁੰਦੀ। ਔਰ ਜੋ ਸ੍ਰੀ ਪਰਮੇਸ਼ਰ ਜੀ ਨੇ ਵਸਤੂ ਥਾਪੀਆਂ ਹਨ ਸੋ ਵਸਤੂ ਸੰਸਾਰ ਨੂੰ ਨਹੀਂ ਭਾਵੰਦੀਆਂ। ਸੋ ਸੁਣੋ ਪੰਡਤ ਜੀ, ਅਸਾਂ ਨੂੰ ਤਾਂ ਸ੍ਰੀ ਪਰਮੇਸ਼ਰ ਜੀ ਨਾਲ ਮੁੱਦਾ ਹੈ ਅਤੇ ਤੂੰ ਅਸਾਂ ਨੂੰ ਸੰਸਾਰ ਦੀਆਂ ਗੱਲਾਂ ਦ੍ਰਿੜਾਉਂਦਾ ਹੈ, ਸੋ ਤਾਂ ਸਾਡੇ ਕਿਸੇ ਕੰਮ ਨਹੀਂ। ਸੋ ਜਿਸ ਨੇ ਤਾਂ ਇਹ ਬਚਨ ਗੁਰੂ ਨਾਨਕ ਜੀ ਦੇ ਸੁਣੇ ਸਨ, ਸੋ ਵਾਹ ਵਾਹ ਕਰਕੇ ਉੱਠੇ ਔਰ ਕਹਿਣ ਲੱਗੇ, ਹੇ ਸ੍ਰੀ ਪਰਮੇਸ਼ਰ ਜੀ, ਤੂੰ ਇਤਨੇ ਬਾਲਕ ਨੂੰ ਕਿਆ ਕਿਰਪਾ ਕੀਤੀ ਹੈ। ਤਾਂ ਫੇਰ ਪੰਡਤ ਨੇ ਕਿਹਾ, ਹੇ ਨਾਨਕ ਜੀ, ਤੇਰੇ ਜਨੇਊ ਪਾਵਣੇ ਕਰਕੇ ਕਾਲੂ ਨੇ ਇਤਨਾ ਦਰਬ ਖਰਚ ਕਰਿਆ ਹੈ ਔਰ ਕਿਤਨੇ ਹੀ ਭਾਈ ਸੰਬੰਧੀ ਇਕੱਤਰ ਹੋਏ ਹਨ ਅਤੇ ਆਏ ਕੇ ਬੈਠੇ ਹੋਏ ਹਨ। ਪਰ ਜੇ ਤੂੰ ਜਨੇਊ ਨਾ ਪਾਵੇਂਗਾ ਤਾਂ ਜਿਤਨਾ ਪਦਾਰਥ ਲਗਾਇਆ ਹੈ ਸਭ ਐਵੇਂ ਹੀ ਜਾਵੇਗਾ। ਜਿਤਨੇ ਸਰਬੰਧੀ ਆਏ ਹਨ ਅਤੇ ਬ੍ਰਾਹਮਣ ਵੇਦ ਪਾਠੀ ਆਏ ਹੋਏ ਹਨ, ਸਭ ਬਿਰਥੇ ਜਾਵਣਗੇ। ਅੱਗੇ ਜਿਉਂ ਤੇਰੇ ਜੀ ਮੈਂ ਆਵੇ ਤਿਵੇਂ ਕਰ ਜੀ। ਤਾਂ ਗੁਰੂ ਨਾਨਕ ਜੀ ਹੋਰ ਸ਼ਲੋਕ ਕਹਿਆ। ਤਗ ਕਪਾਹ ਕਤੀਐ ਬਾਹਮਣ ਵੱਟੇ ਆਏ, ਕੋਹੇ ਬੱਕਰਾ ਰਿਨ ਖਾਇਆ ਸਭ ਕੋ ਆਖੇ ਪਾਏ।
ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਨਾਨਕ ਤਗ ਨਾ ਤੁਟਈ, ਜੇ ਤਗ ਹੋਵੈ ਜੋਰ। ਤਿਸ ਕਾ ਪਰਮਾਰਥ। ਗੁਰੂ ਨਾਨਕ ਜੀ ਕਹਿੰਦੇ ਹਨ ਜੋ ਹੇ ਸੁਆਮੀ ਦੇਵਤਾ, ਤੂੰ ਅਸਾਂ ਦੇ ਗਲ ਵਿੱਚ ਜਨੇਊ ਤਦ ਪਾਓ ਜਾਂ ਇਹ ਟੁੱਟੇ ਨਹੀਂ। ਜੋ ਇਹ ਜਨੇਊ ਟੁੱਟ ਪਿਆ ਤਾਂ ਇਸ ਜਨੇਊ ਪਾਏ ਕਾ ਕਿਆ ਗੁਣ ਹੋਇਆ? ਅਰ ਸੁਣੋ ਹੇ ਸੁਆਮੀ ਜੀ, ਇਹ ਤੱਗ ਭਾਵੇਂ ਤੂੰ ਕਿਤਨੇ ਹੀ ਪਾਓ, ਪਰ ਇਸ ਤੱਗ ਨਾਲ ਮੁਕਤ ਨਹੀਂ। ਤਾਂ ਫੇਰ ਪੰਡਤ ਨੇ ਕਿਹਾ, ਮਹਿਤਾ ਕਾਲੂ, ਤੇਰਾ ਪੁੱਤਰ ਕੋਈ ਦੇਵਤਾ ਹੈ, ਆਪੇ ਹੀ ਜਨੇਊ ਪਾਵੇ। ਤਾਂ ਮਹਿਤੇ ਕਾਲੂ ਕਿਹਾ, ਬੱਚਾ, ਮਹਾਂਪੁਰਖ ਵੀ ਜਗਤ ਦੀ ਚਾਲ ਕਰਦੇ ਆਏ ਹਨ। ਤਾਂ ਬਾਬੇ ਕਿਹਾ, ਜਿਵੇਂ ਤੁਹਾਡੀ ਰਜਾਈ। ਤਾਂ ਪੰਡਤ ਨੇ ਕਹਾ ਹੈ, ਨਾਨਕ ਜੀ, ਇਹ ਜਨੇਊ ਕੋ ਪਵਿੱਤਰ ਕਰੋ। ਤਾਂ ਬਾਬੇ ਜੀ ਨੇ ਜਨੇਊ ਪਾਇਆ। ਫਿਰ ਪੰਡਤ ਨੇ ਕਿਹਾ, ਹੇ ਨਾਨਕ ਜੀ, ਜੋ ਸੱਚ ਕਾ ਤੱਗ ਹੈ ਅਰ ਜਿਸ ਵਿੱਚ ਜ਼ੋਰ ਹੈ ਅਤੇ ਮੈਲਾ ਵੀ ਕਦੇ ਨਾ ਹੋਵੇ ਅਰ ਟੁੱਟੇ ਵੀ ਨਹੀਂ, ਸ੍ਰੀ ਪਰਮੇਸ਼ਰ ਜੀ ਕੀ ਦਰਗਾਹ ਵਿੱਚ ਵੀ ਪਹੁੰਚੇ, ਸੋ ਤੱਗ ਕਹੀਏ। ਤਾਂ ਸ੍ਰੀ ਗੁਰੂ ਜੀ ਨੇ ਇੱਕ ਸ਼ਲੋਕ ਕਹਿਆ। ਨਾਇ ਮੰਨੈ ਪਤਿ ਊਪਜੈ, ਸਾਲਾਹੀ ਸੱਚ ਸੂਤਾ। ਦਰਗਾਹ ਅੰਦਰ ਪਾਈਐ, ਤਗ ਨਾ ਤੂਟਸ ਪੂਤਾ। ਤਿਸ ਕਾ ਪਰਮਾਰਥ। ਸੁਣੋ ਪੰਡਤ ਜੀ, ਮਨੁੱਖ ਨੂੰ ਇਹ ਚਾਹੀਦਾ ਹੈ ਜੋ ਸ੍ਰੀ ਪਰਮੇਸ਼ਰ ਜੀ ਕੀ ਸਲਾਹ ਕਰੇ ਔਰ ਸੱਚੇ ਕੇ ਘਰ ਮੇਂ ਰਹੇ ਔਰ ਸੱਤ ਕੇ ਸੂਤ ਕਾ ਜਨੇਊ ਪਾਵੇ। ਜਿਸ ਜਨੇਊ ਨੂੰ ਸੱਚ ਕਾ ਜ਼ੋਰ ਹੈ, ਸੋ ਉਹ ਤਗ ਸਦਾ ਹੀ ਅਸਥਿਰ ਹੈ। ਹੇ ਪੰਡਤ ਜੀ, ਪਰਮੇਸ਼ਰ ਕਾ ਨਾਮ ਮੰਨਣਾ ਜੋ ਹੈ ਸੋ ਕਪਾਸ ਉਗਾਵੇ ਅਰ ਸੱਚੀ ਸਲਾਹ ਕਾ ਸੂਤ ਕੱਤੇ। ਸਤਿਗੁਰਾਂ ਦੇ ਦਰਬਾਰ ਸੱਚੇ ਕਾ ਤਗ ਪਾਏ, ਸੋ ਤਗ ਟੁੱਟਦਾ ਨਹੀਂ। ਐਸਾ ਤਗ ਪਰਮੇਸ਼ਰ ਦੀ ਕਿਰਪਾ ਹੋਏ ਤਾਂ ਇਸ ਜੀਵ ਨੂੰ ਮਿਲਦਾ ਅਤੇ ਸਰਬ ਅਸਥਾਨਾਂ ਵਿੱਚ ਇਹ ਨਾਲ ਹੀ ਰਹਿੰਦਾ ਹੈ। ਇਹ ਉਪਦੇਸ਼ ਹਰਦਿਆਲ ਮਨ ਮੇਂ ਧਾਰਨ ਕੀਆ ਔਰ ਗੁਰੂ ਨਾਨਕ ਜੀ ਨੂੰ ਧੰਨ ਧੰਨ ਕਿਹਾ ਔਰ ਕਿਹਾ, ਹੇ ਨਾਨਕ ਜੀ, ਤੇਰੀ ਮਹਿਮਾ ਤੂੰ ਹੀ ਜਾਣੇ। ਔਰ ਸਭ ਬੇਦੀ ਬੰਸ ਕੋ ਔਰ ਬ੍ਰਾਹਮਣੋਂ ਕੋ ਭੋਜਨ ਕਰਵਾਇਆ। ਬੜੇ ਉਤਸ਼ਾਹ ਸੇ ਸਾਧ ਔਰ ਬ੍ਰਾਹਮਣੋਂ ਕੋ ਦਖਣਾ ਦਈ, ਅਸੀਰਬਾਦ ਕਹਿ ਕਰ ਸਭ ਬ੍ਰਾਹਮਣ ਆਪਣੇ ਆਪਣੇ ਗ੍ਰਹਿ ਕੋ ਜਾਂਦੇ ਭਏ। ਔਰ ਸਭ ਜਾਤ ਭਾਈ ਵੀ ਬੜੇ ਛੋਟੇ ਪ੍ਰਸੰਨ ਹੋਏ ਕਰ ਆਪਣੇ ਆਪਣੇ ਸਥਾਨ ਕੋ ਪ੍ਰਾਪਤ ਭਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।